ਇਬਾਦਤ, ਤੁਸੀਂ ਦੱਸੋ ਕੌਣ ਆ ਰਿਹਾ? ਇਹਦੀ ਕਮੀਜ਼ ਵੀ ਲੈ ਕੇ ਆਓ।
ਪਿਆਰੀ ਲੱਗ ਰਹੀ ਆ, ਦੇਖਿਓ ਆ ਸ਼ਰਟ।
ਕਿ ਪਵਾ ਦੋ, ਪਵਾ ਦੋ, ਪਵਾ ਦੇ ਵੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਹਾਂ। ਅਕਸਰ ਦੋ ਦੋ ਤਿੰਨ ਤਿੰਨ ਦਿਨ ਬੀਤ ਜਾਂਦੇ ਨੇ ਵਲੌਗ ਨਾ ਪਾਣ ਤੋਂ, ਮਤਲਬ ਪੈਂਦਾ ਨਹੀਂ ਵਲੌਗ। ਰੀਜ਼ਨ ਉਹਦੇ ਪਿੱਛੇ ਹੁੰਦਾ ਕਿ ਕਾਰੋਬਾਰ 'ਚ ਇੱਧਰ ਉੱਧਰ ਦੇ ਕੰਮਾਂ 'ਚ ਆਪਣੇ ਬਹੁਤ ਬਿਜ਼ੀ ਹੋਏ ਪਿਆ, ਕੀ ਸ਼ੂਟ ਕਰੀਏ ਹਨਾ, ਵੀ ਮੈਂ ਕੁਝ ਕੰਮ ਕਰ ਰਿਹਾ, ਲਿਖ ਰਿਹਾ, ਉਹ ਤਾਂ ਚਲੋ ਕੀ ਸ਼ੂਟ ਕਰਨਾ। ਅੱਜ ਕੋਈ ਖਾਸ ਦਿਨ ਹੈ ਜਿਹਦੇ ਕਰਕੇ ਵੀਡੀਓ ਬਣਾਉਣ ਦਾ ਅਸੀਂ ਮੌਕਾ ਛੱਡਣਾ ਨਹੀਂ ਚਾਹੁੰਦੇ। ਕਹਿੰਦੇ ਜਦੋਂ ਪੇਕਿਆਂ ਤੋਂ ਕੋਈ ਚਿੱਠੀ ਆ ਜਾਂਦੀ ਹੈ ਨਾ ਜਾਂ ਫੋਨ ਆ ਜਾਂਦਾ ਪੇਕਿਆਂ ਦਾ, ਜਨਾਨੀਆਂ ਦਾ ਮੈਂ ਕਿਹਾ ਰੱਜ ਰੱਜ ਖੁਸ਼ ਹੁੰਦੀਆਂ ਨੇ ਕਿ ਮੇਰੇ ਪੇਕਿਆਂ ਤੋਂ ਫੋਨ ਆਇਆ, ਮੇਰੀ ਪੇਕਿਆਂ ਦੀ ਚਿੱਠੀ। ਕੋਈ ਵੀ ਪੇਕਿਆਂ ਦੀ ਖਬਰ ਹੋ ਜਾਏ, ਪੇਕਿਆਂ ਤੋਂ ਬੱਸ ਵੀ ਆ ਜਾਵੇ ਨਾ ਪਿੰਡ ਦੀ ਲੰਘਦੀ ਹੋਈ, ਉਹ ਵੀ ਮੇਰੇ ਪੇਕਿਆਂ ਦੀ ਬੱਸ। ਪਰ ਅੱਜ ਅੱਜ ਤਾਂ ਕੋਈ ਖਾਸ ਕਿਰਨ ਦੇ ਪੇਕਿਆਂ ਤੋਂ ਆ ਰਹੇ ਨੇ ਪਹਿਲੀ ਵਾਰ। ਹੁਣ ਗੈਸ ਕਰੋ, ਇਸੀ ਥਾਂ ਤੇ ਗੈਸ ਕਰੋ, ਪਹਿਲੀ ਵਾਰ ਕਿਰਨ ਦੇ ਪੇਕਿਆਂ ਤੋਂ ਇੱਥੇ ਕੌਣ ਆ ਰਿਹਾ? ਇਬਾਦਤ, ਤੁਸੀਂ ਦੱਸੋ ਕੌਣ ਆ ਰਿਹਾ? ਦੱਸੋ, ਦੱਸੋ, ਦੱਸੋ। ਆਏ ਆਏ, ਮੈਨੂੰ ਤਾਂ ਕਹਿੰਦੀ ਐਵੇਂ ਕਰਨਾ ਹੁੰਦਾ ਬਸ। ਦੱਸ ਦੋ ਕੌਣ ਆ ਰਿਹਾ ਹੈ? ਹਾਂ, ਸਮਝ ਗਿਆ ਮੈਂ। ਕੌਣ? ਦੂ ਕੌਣ? ਕੌਣ ਆ ਰਿਹਾ ਹੈ? ਲੀ ਦੱਸੋ, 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 ਦੱਸੋ ਕੌਣ ਆ ਰਿਹਾ? ਇਹਦਾ ਤਾਂ ਤੁਸੀਂ ਕਈਆਂ ਨੇ ਗੈਸ ਲਾਇਆ ਹੋਣਾ, ਪਰ ਇੱਧਰ ਸਬਜ਼ੀਆਂ ਪਾਣੀਆਂ, ਰੋਟੀ ਪਾਣੀ ਬਣਦੀ ਹੋਈ। ਆ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼, ਆਹਾ ਹਾ ਹਾ, ਸਮੈਲ ਦੇਖੋ ਮੂੰਹ ਦੇ ਉੱਪਰ।
ਲੈ,
ਉਹ ਵੇਖੀ ਕਿਤੇ ਦੰਦ ਨਾ ਬਾਹਰ ਗਿਰ ਜਾਣ।
ਨਹੀਂ ਗਿਰਦੇ ਬੰਦ ਬਾਹਰ ਮੇਰੇ ਦੰਦ।
ਹੱਸ ਹੱਸ ਕਿੰਨੀ ਖੁਸ਼ੀ।
ਹਾਂ,
ਇੱਧਰ ਚੌਲ ਬੁੜਕ ਬੁੜਕ ਕੇ ਪਾਗਲ ਹੋਏ ਪਏ ਨੇ।
ਹਮ
ਇੱਧਰ ਪਤਾ ਨਹੀਂ ਕੀ ਧਰਿਆ ਹੋਇਆ, ਇੱਧਰ ਪਤਾ ਨਹੀਂ ਕੀ ਉਧਰ।
ਇੱਧਰ ਜੇ ਤੜਕਾ ਲਾਉਣਾ ਵਾ, ਇੱਧਰ ਮੈਕਰੋਨੀ ਲਾਉਣਾ।
ਲੈ ਜੇ ਮੈਂ ਕਿਰਨ ਨੂੰ ਕਿਤੇ ਕਹਿ ਦਾਂ ਨਾ ਮੈਕਰੋਨੀ ਬਣ ਰਹੀ ਹੈ, ਮੈਂ ਕਿਤੇ ਕਿਰਨ ਨੂੰ ਕਹਿ ਦਾਂ ਥੋੜਾ ਜਿਹਾ, ਕਿਰਨ ਮੈਕਰੋਨੀ ਬਣਾ ਦੋ, ਮੈਂ ਥੱਕੀ ਪਈ ਆਂ।
ਹਾਂ ਹਾਂ,
ਹੈ ਅੱਜ ਤਾਂ ਕਿਰਨ ਨੂੰ ਮੈਂ ਕਿਹਾ ਭਾਵੇਂ ਨਾ ਨਾ
ਅੱਛਾ ਬਾ ਨਾ ਝੂਠ ਮਾਰੋ, ਨਾ ਮਾਰੋ ਝੂਠ।
ਭਾਵੇਂ ਇੱਧਰ ਖੀਰ, ਉਹ ਬੋਲੇ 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 ਬੋਲੇ।
ਉਹਦੇ ਚ ਵੀ ਬਣਾਏ ਗੋਭੀ।
ਅੱਛਾ, ਗੋਭੀ ਅਲੱਗ।
ਹੂੰ
ਖਲਾਰਾ ਪਾਈ ਫਿਰ ਰਿਹਾ ਕਿਰਨ ਨੇ ਪੂਰਾ ਕਿਚਨ ਦੇ ਵਿੱਚ।
ਤੇ ਇੱਕ ਵਾਰੀ ਮੈਂ ਕਿਹਾ ਕੰਮ ਹੋ ਜਾਏ, ਫਿਰ ਸਾਫ਼ ਸਫਾਈ ਕਰਦੀ ਆ ਪਹਿਲਾਂ।
ਤੇ ਦੱਸੋ ਤਾਂ ਅਸੀਂ ਕੌਣ ਆ ਰਿਹਾ।
ਸਾਰਿਆਂ ਨੇ ਗੈਸ ਕਰ ਹੀ ਲਿਆ ਹੋਣਾ ਕੌਣ ਆ ਰਿਹਾ।
ਲਓ ਜੀ, ਗੈਸ ਦੇਖਿਆ ਕਿੰਨੇ ਕੁ ਦੇ ਸਹੀ ਨੇ।
ਹੂੰ
ਇਮਾਨਦਾਰੀ ਨਾਲ ਗੈਸ ਕਰਿਓ, ਪੂਰੀ ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਗੈਸ ਕਰਿਓ ਕੌਣ ਆ ਰਿਹਾ ਹੈ ਆਪਣੇ ਘਰ ਅੱਜ। ਤੇ ਤਕਰੀਬਨ ਪਹੁੰਚ ਜਾਣਗੇ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ। ਉਦੋਂ ਤੱਕ ਆਪਾਂ ਲੰਚ ਤਿਆਰ ਕਰ ਲਈਏ। ਤੇ ਅੱਜ ਇੱਕ ਖਾਸ ਓਕੇਜ਼ਨ ਵੀ ਹੈਗੀ ਹੈ, ਉਹ ਵੀ ਆਪਾਂ ਇੱਥੇ ਹੀ ਸੈਲੀਬ੍ਰੇਟ ਕਰਾਂਗੇ।
ਹਾਂ,
ਤੇ ਉਹ ਓਕੇਜ਼ਨ ਵਾਸਤੇ ਕਿਰਨ ਤਾਂ ਸਵੇਰ ਦੇ ਉੱਠ ਕੇ ਤਿਆਰੀਆਂ ਲੱਗੇ ਨੇ ਕਰਨ। ਮੈਨੂੰ ਭੇਜ ਛੱਡਿਆ ਸੀ ਇੱਧਰ ਉੱਧਰ ਹੋਰ ਬਾਹਰ ਦੇ ਸਮਾਨਾਂ ਵਾਸਤੇ।
ਆਹੋ, ਮੈਂ ਕਿਹਾ ਹੁਣ ਫ੍ਰੀ ਹੋ ਜਾਈਏ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਫਿਰ ਬਹਿ ਕੇ ਗੱਲਾਂ ਬਾਤਾਂ ਵੀ ਕਰਨੀਆਂ।
ਵਾਹ, ਕਿਆ ਪਹਿਲਾਂ ਪਹਿਲਾਂ ਫ੍ਰੀ ਹੋ ਜਾਈਏ। ਤੇ ਅੱਜ ਮੈਚ ਵੀ ਹੈ ਇੰਡੀਆ ਦਾ, ਵੈਸੇ ਤਾਂ ਮੈਂ ਬਹੁਤ ਚਿਰ ਪਹਿਲਾਂ ਵਾਅਦਾ ਕਰਦਾ ਸੀ ਝੂਠਾ ਕਿ ਮੈਂ ਮੈਚ ਨਹੀਂ ਦੇਖਾਂਗਾ, ਜਦੋਂ ਇੰਡੀਆ ਵਰਲਡ ਕੱਪ ਹਾਰੀ ਸੀ ਫਾਈਨਲ ਮੈਚ, ਲੇਕਿਨ ਜਦੋਂ ਟੀ ਟਵੰਟੀ ਵਰਲਡ ਕੱਪ ਜਿੱਤ ਗਈ ਸੀ ਉਦੋਂ ਫਿਰ ਮੈਂ ਜ- ਜਜ਼ਬਾ ਜਾਗ ਗਿਆ ਸੀ। ਚੈਂਪੀਅਨਸ ਟਰਾਫੀ ਚੱਲ ਰਹੀ ਹੈ, ਇੰਡੀਆ ਬੰਗਲਾਦੇਸ਼ ਤੋਂ ਜਿੱਤ ਗਿਆ। ਸਾਡੇ ਸ਼ੁਭਮਨ ਗਿੱਲ ਨੇ ਪਿਛਲੇ ਮੈਚ ਸੈਂਚੁਰੀ ਮਾਰੀ। ਨਵੀਂ ਅਪਡੇਟ, ਇਸ ਵਾਰ ਅੱਜ ਦਾ ਮੈਚ ਦੇਖੋ ਕੀ ਰੰਗ ਲਿਆਂਦਾ ਹੈ। ਪਾਕਿਸਤਾਨ ਨਾਲ ਮੈਚ, ਇਹਦਾ ਦੇਖਣਾ ਬਹੁਤ ਜ਼ਰੂਰੀ ਹੈ, ਠੀਕ ਹੈ ਨਾ?
ਹੂੰ, ਸਹੀ ਗੱਲ ਆ।
ਚਲੋ ਬਣਾਓ ਬਣਾਓ ਫਟਾਫਟ ਸਬਜ਼ੀ ਬਣਾਓ, ਮੈਨੂੰ ਭੁੱਖ ਲੱਗ ਰਹੀ ਹੈ।
ਜਾਓ, ਬੱਸ ਪਹੁੰਚ ਜਾਣੀ ਆ।
ਹਾਏ, ਬੱਸ ਪਹੁੰਚ ਜਾਣੀ ਹੈ ਜੀ।
ਮੈਨੂੰ ਹੋਰ ਤਾਂ ਕੋਈ ਨਹੀਂ, ਮੈਨੂੰ ਮੈਚ ਦੀ ਬੜੀ ਟੈਨਸ਼ਨ ਹੋਈ ਪਈ ਆ।
ਕ- ਹੁਣ ਜਿੰਨੀ ਖੁਸ਼ੀ ਚੜੀ ਪਈ ਸੀ ਕਿਰਨ ਨੂੰ ਆਪਣੇ ਆਉਣ ਦੀ ਰਿਸ਼ਤੇਦਾਰਾਂ ਦੀ, ਉਨੀ ਜ਼ਿਆਦਾ ਟੈਨਸ਼ਨ ਹੋ ਗਈ ਕਿਉਂਕਿ ਇੰਡੀਆ ਪਾਕਿਸਤਾਨ ਦਾ ਮੈਚ ਹੈ। ਪਹਿਲੇ ਓਵਰ ਛੇ ਵਾਈਡਾਂ, ਹਾਲੇ ਤਾਂ ਕੁਝ ਨਹੀਂ, ਪੰਜਾਹ ਓਵਰਾਂ ਦਾ ਮੈਚ ਹੈ।
ਸਹੀ ਗੱਲ ਆ ਯਾਰ,
ਇਹ ਸਟਾਰਟਿੰਗ ਵਿੱਚ ਹੀ ਵਧੀਆ ਖੇਡ ਦਿੰਦੇ ਨੇ, ਵਿੱਚ ਬਾਅਦ 'ਚ।
ਵਾਵਾ ਸ਼ਾਮ ਪੈ ਜਾਣੀ ਹੈ।
ਹਾਂ, ਨਜ਼ਾਰੇ ਨਾਲ ਅੱਜ ਦਾ ਦਿਨ ਤਾਂ ਬੜਾ ਵਧੀਆ ਹੈ।
ਚਲੋ ਇਹ ਵੀ ਟਾਈਮ ਸਿਰ ਕੰਮ ਕੁਮ ਕਰ ਲਿਆ, ਪਰ ਤੁਸੀਂ ਹੁਣ ਜਾਓ ਜਲਦੀ, ਟਾਈਮ ਬੜਾ ਹੋ ਗਿਆ। ਚੱਪਲ ਤੁਹਾਡੀ ਇੱਧਰ ਪਈ ਸੀ ਚੁੱਪੀ।
ਓ ਮਾਈ ਗॉड, ਇਹ ਸਹੀ ਗੱਲ ਹੈ, ਮੈਚ ਦੇਖਣਾ ਤਾਂ ਬੀਪੀ ਵਧਾਉਣ ਵਾਲਾ ਕੰਮ ਹੀ ਹੈ ਕਿਰਨ, ਜਾਂ ਘਟ ਜਾਂਦਾ ਜਾਂ ਵੱਧ ਜਾਂਦਾ ਆ।
ਸਹੀ ਗੱਲ ਆ।
ਚਲ ਮੈਂ ਆ ਗਿਆ ਲੈ ਕੇ। ਚਲੋ ਜੀ, ਚਲੋ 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 ਚਲੋ, ਜੋੜੀ ਪਹੁੰਚ ਗਈ। ਖੜ ਜਾਓ, ਮੈਨੂੰ ਅੰਦਰ ਜਾਣ ਦਿਓ।
ਖਲੋਇਆ ਖਲੋਇਆ ਖਲੋਇਆ, ਥੋੜੀ ਥੋੜੀ।
ਓਏ ਹੋਏ ਹੋਏ ਹੋਏ,
ਕਾਲ ਜੀ, ਖਲੋਇਆ ਖਲੋਇਆ ਖਲੋਇਆ, ਪਹਿਲਾਂ ਤੇਲ ਚੋਣਾ ਤੇ ਫਿਰ। ਚਲੋ ਜੀ, ਆਓ ਜੀ, ਮੋਸਟ Welcome, ਆ ਜਾਓ।
ਵਾਹ ਜੀ ਵਾਹ।
ਉਹ ਬਸ ਆ ਜਾਓ।
ਉਹ ਉਹ ਨਹੀਂ ਓਏ, ਉਹ ਤੁਸੀਂ ਨਹੀਂ ਦੇਣਾ, ਤੁਹਾਡਾ ਨਹੀਂ ਬਣਦਾ, ਛੋਟੇ ਤੁਸੀਂ
ਅੰਦਰ ਆਓ, ਚਲੋ ਆ ਜਾਓ। ਉਹ ਨਹੀਂ ਨਹੀਂ, ਉਹ ਨਹੀਂ, ਉਹ ਕੋ ਰਹਿਣ ਦੋ, ਚਲ ਆ ਜਾਓ।
ਅੰਦਰ। ਓਏ ਆਓ ਜੀ, ਆਓ ਜੀ, ਆਇਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਗਗਨ, ਕੀ ਹਾਲ? ਠੀਕ ਆ? ਵਧੀਆ, ਤੁਸੀਂ ਦੱਸੋ?
ਆਓ ਜੀ, ਆਓ ਜੀ, ਆਇਆਂ ਨੂੰ ਜੀ, ਆਇਆਂ ਨੂੰ, ਬੈਠੋ।
ਆਹੋ, ਦੋ ਮਿੰਟਾਂ ਉੱਠ ਗਈਆਂ ਨੇ।
ਮੈਂ ਦੇਖਿਆ।
ਧਿਆਨ ਉਦੋਂ ਇਹਦੇ ਚ ਹੀ।
ਆ ਬੈਠੋ, ਆਜੋ, ਬੈਠੋ ਬੈਠੋ ਬੈਠੋ। ਇੱਧਰ ਮੈਚ ਚੱਲ ਰਿਹਾ ਹੈ।
ਆਇਓ ਦੇਖੀ ਗਗਨ ਦੇ ਨਾਲ ਕਿਵੇਂ, ਗਗਨ ਨਾਲ ਕਿਵੇਂ ਚਿੰਬੜ ਗਿਆ ਉਹ।
ਆਜੋ ਬੈਠੋ, ਆਜੋ ਬੈਕ ਕਰ ਲੈ ਏਦਾਂ ਹੀ ਫਿਰ ਮਾਮੀ ਦੀ ਪਛਾਣ ਦੀ ਆ ਗਈ ਉਹਨੂੰ।
ਇਹ ਵੀਡੀਓ ਵੇਖਦੀ ਹੈ ਨਾ ਕੀਰਤਨ ਵਾਲੀਆਂ ਤੇ ਇਹਨੂੰ ਅੱਛੀਆਂ ਲੱਗਦੀਆਂ ਨੇ, ਤਾਂ ਕਰਕੇ ਉਹ ਦਮਾਲਾ ਸਜਾਇਆ ਨਾ ਗਗਨ ਨੇ।
ਹਾਂ, ਯਾ ਯਾ ਯਾ।
ਚਲੋ ਬੈਠੋ ਬਈ। ਹਮ ਆ ਤੁਹਾਡਾ welcome gift ਦੇਣਾ ਭੁੱਲ ਗਈ ਮੈਂ।
hello ਜੀ,
ਕੋਈ ਨਹੀਂ, welcome gift ਪਹਿਲੀ ਵਾਰ ਆਏ ਤੇ
welcome ਗਿਫਟ, ਦਰਵਾਜ਼ੇ ਦੀ ਗਹਿਰਾ ਗ੍ਰਹਿ ਪ੍ਰਵੇਸ਼।
ਚਲ ਬੈਠੋ, ਮੈਂ ਲੈ ਕੇ ਆਇਆ ਪਾਣੀ।
ਹਮ, ਬੈਠੋ ਜੀ, ਬੈਠੋ ਬੈਠੋ ਜੀ, ਬੈਠੋ ਬੈਠੋ।
ਤੁਸੀਂ ਬੈਠੋ, ਮੈਂ ਆਈ।
ਲਓ ਜੀ, ਕਿਰਨ ਦੀ ਭਾਬੀ ਤੇ ਕਿਰਨ ਦਾ ਭਰਾ ਪਹਿਲੀ ਵਾਰ ਪਹੁੰਚੇ ਜੀ ਆਪਣੀ ਨਨਾਣ ਦੇ ਕੋਲ, ਅਹ ਮਤਲਬ ਗਗਨ ਪਹੁੰਚੀ ਆਪਣੀ ਨਨਾਣ ਕੋਲ ਪਹਿਲੀ ਵਾਰ।
ਸਹੀ ਗੱਲ।
ਇਬਾਦਤ ਨੇ ਆਪਣੀ ਮਾਮੀ ਪਛਾਣ ਲਈ ਹੈ।
ਸਹੀ ਗੱਲ ਆ, ਇਹਨੂੰ ਬੜੀ
ਹੈਂ, ਮਾਮੀ ਦੀ ਪਛਾਣ ਆ ਗਈ ਏ। ਬੋਰ ਹੋ ਗਈ ਸੀ ਨਾ ਸਾਨੂੰ ਦੇਖ ਦੇਖ ਕੇ ਵੀ ਦੋਨੋਂ ਨਵੇਂ ਚਿਹਰੇ ਦਿਖ ਰਹੇ ਨੂੰ। Thank you, thank you.
ਹਾਂ,
ਡੋਲਣਾ ਨਹੀਂ।
ਹਾਏ ਹਾਏ ਹਾਏ, ਬਾਚ ਬਾਚ ਬਾਚ, ਨਹੀਂ ਹੁਣ ਨਹੀਂ ਪੀਣਾ ਆਪਾਂ। ਲਓ ਜੀ, ਵਾਪਸ ਆ ਗਿਆ ਸ਼ੰਮੀ। ਦੋ ਆਊਟ ਪਾਕਿਸਤਾਨ ਦੇ ਨਾਲ ਨਾਲ ਤਾਜੀ ਤਾਜੀ ਅਪਡੇਟ।
ਨਹੀਂ ਹਾਂ, ਮਮਾ ਮਿਲ ਗਿਆ, ਮਮਾ ਪਿਆਉਂਦੇ।
ਹੈਂ,
ਤਾਜੀ ਤਾਜੀ ਕਹਿੰਦੇ ਅਪਡੇਟ।
ਆ ਜਾਓ ਕਿਰਨ ਜੀ, ਆ ਜਾਓ ਜੀ, ਆ ਜਾਓ।
ਚਲੋ ਚਲੋ, ਇਹ ਵਿੱਚ ਪਨੀਰ ਆ।
ਖੁਸ਼ਬੂ ਮੈਨੂੰ ਸੁੰਘਾ ਸੁੰਘਾ ਕਿਰਨ ਨੇ ਕਮਲਾ ਕਰ ਰੱਖਿਆ ਸੀ, ਖਵਾਇਆ ਕੁਛ ਨਹੀਂ ਪਰ।
ਹਾਏ, ਮੇਰਾ ਵੀ ਮੰਮੀ ਨੇ ਵੇਸਣ ਭੇਜਤਾ। ਹੂੰ, ਬਣਾ ਕੇ ਪਨੀਰ ਵੀ ਆ।
ਚਲੋ ਚਲੋ, ਪਹਿਲਾਂ ਰੋਟੀ ਖਾਓ, ਪਨੀਰ ਬਾਅਦ ਚ ਖਾ ਲਿਓ। ਆ ਜਾ ਇਬਾਦਤ।
ਮੇਰਾ ਬਾਲ ਚਮਚ ਲੈ ਕੀ।
ਮੈਨੂੰ ਦੇ ਦਿਓ ਚਮਚ, ਦੋ ਮੇਰੇ ਲਈ ਚੱਕ ਲੈ।
ਨਹੀਂ ਨਹੀਂ,
ਦੇ ਦਿਓ ਚਮਚ, ਮੈਨੂੰ ਦੇ ਦਿਓ। ਤੁਸੀਂ ਇਹ ਨਹੀਂ ਵਰਤਣਾ, ਤੁਹਾਡੇ ਕੰਮ ਦੀ ਚੀਜ਼ ਨਹੀਂ ਗੀ। ਨੋ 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 ਨੋ। ਕਿਰਨ ਦੀ ਕੁਰਸੀ ਲਿਆ ਦਿੰਦੇ ਨਾ, ਇੱਥੇ ਬਹਿ ਜਾਏਗੀ ਆਪਣੇ ਨਾਲ,
ਮੱਥਾ
ਜਾਂ ਉਧਰਲੀ ਸਾਈਡ ਹੀ ਲੈ ਜਾਓ ਆਪਣੇ ਵੱਲ। ਤੁਹਾਨੂੰ ਖਾਏਗੀ ਨਾ। ਹਾਂ ਪੁੱਤ, ਜਾ ਮੰਮਾ ਨਾਲ ਜਾ, ਮੰਮਾ ਕੋਲ ਜਾਓ। ਚਲ ਚਲ ਚਲੋ ਬੋਣਾ ਭਾਈ,
ਹੁਣ ਚੈੱਕ ਕਰ।
ਤੇਰਾ ਸਿਰੀਸ਼ਾ ਫੜੀ ਵੀ ਹੈ, ਸਿਰੀਸ਼ਾ ਫੜ ਰਹੀ ਹੈ।
ਆਹੋ, ਚਲ ਆ ਜਾਓ ਬਾਬਾ ਜੀ, ਵਾਹਿਗੁਰੂ।
ਤਾਂ ਨਾ ਜਾਵੇ, ਫਿਰ ਉਹ ਵੇਸਟ ਹੋ ਜਾਵੇ।
ਹਾਂ, ਨਹੀਂ ਨਹੀਂ, ਠੀਕ ਹੈ ਗਗਨ, ਘੱਟ ਖਾਣਾ, ਠੀਕ ਹੈ।
ਹੂੰ
ਸਬਜ਼ੀ ਥੋੜੀ ਹੋਈ ਹੈ ਸਾਡੇ ਕੋਲ।
ਇਬਾਦਤ ਵੇਟ ਕਰ ਰਹੀ ਹੈ ਆਪਣੀ।
ਓਏ ਉਹ ਦੇਖ ਰਹੀ ਮੰਮਾ ਸਾਰਿਆਂ ਨੂੰ ਦੇ ਰਹੇ ਨੇ, ਮੈਨੂੰ ਨਹੀਂ ਦੇ ਰਹੇ।
ਉਹ ਮੇਰੇ ਨਾਲ ਹੀ ਖਾਓਗੀ।
ਇਹਨੇ ਕੁੜੀ ਨੂੰ ਡਰਾ ਰੱਖਿਆ ਵੀ ਖਾਣ ਪੀਣ ਦੇ ਮਾਮਲੇ 'ਚ।
ਕਿੰਨੇ?
ਇਹਨੇ ਉਹਨੂੰ ਪਹਿਲਾਂ ਸਿਖਾ ਕੇ ਲਿਆ ਵੀ ਘੱਟ ਪਾਣਾ।
ਆਹੋ, ਸਹੀ ਗੱਲ ਆ।
ਠੀਕ ਹੈ।
ਰਸਤੇ 'ਚ ਪਤਾ ਨਹੀਂ ਕੀ ਚਿਪਸ ਚੁਪਸ ਜੇ ਖਵਾਉਂਦਾ ਹੈ, ਕੁੜੀ ਦੀ ਭੁੱਖ ਹੀ ਮਾਰਤੀ ਸਾਰੀ,
ਆਹੋ।
ਨਹੀਂ
ਕਿ ਨਹੀਂ?
ਹੂੰ।
ਮੱਥਾ ਨਹੀਂ।
ਛਕੋ ਜੀ ਛਕੋ, ਇਹਨੂੰ ਵੀ ਖਵਾਓ ਨਾਲ। ਇਹ ਬਿਰਿਆਨੀ ਵੀ ਵਧੀਆ, ਪਨੀਰ ਵੀ ਵਧੀਆ, ਗੋਭੀ, ਮੈਕਰੋਨੀ, ਦਹੀਂ,
ਵਾਹ,
ਨਾਲ ਖੀਰ ਵੀ ਹੈਗੀ,
ਖੀਰਾ ਖੀਰਾ ਹੰਡ ਦਊਂਗੀ।
ਖੀਰ ਵੀ ਹੈਗੀ। ਕਿਰਨ ਕਹਿੰਦੀ ਮੇਰੀ ਜ਼ਰੂਰ ਵੀਡੀਓ ਬਣਾਇਓ ਮੇਰੀ ਮਿਹਨਤ ਦੀ। ਮੈਂ ਤਾਂ ਸਪੈਸ਼ਲ ਰੋਟੀ ਖਾਂਦੇ ਨੂੰ ਫੋਨ ਕੱਢਿਆ ਦੁਬਾਰਾ।
ਬਹੁਤ ਟੇਸਟ।
ਇਬਾਦਤ।
ਤੁਸੀਂ ਵੀ ਤਾਰੀਫ ਕਰ ਦਿਓ ਨਹੀਂ ਵੀਡੀਓ ਦੇ ਵਿੱਚ ਇਹਦੀ, ਹਾਂ ਝੂਠੀ ਕਰ ਦਿਓ ਭਾਵੇਂ,
ਨਹੀਂ ਨਹੀਂ, ਤਾਰੀਫ ਕਰਨ ਦਾ ਕੋਈ ਵਰਡ ਹੈ ਹੀ ਨਹੀਂ ਇੰਨਾ ਟੇਸਟ ਬਣਿਆ।
ਬਣਦੀ ਨਹੀਂ ਗੱਲ। ਅੱਗੇ ਤਾਰੀਫ ਕਰਨ ਦਾ ਬਣਦਾ ਹੀ ਨਹੀਂ ਕਹਿੰਦਾ।
ਨਹੀਂ, ਇੰਨਾ ਟੇਸਟ ਬਣਿਆ, ਕੋਈ ਵਰਡ ਨਿਕਲਦਾ ਹੀ ਨਹੀਂ ਮੂੰਹ ਚੋਂ।
ਬਹੁਤ ਟੇਸਟੀ।
ਦੇਖਿਆ ਕਿਰਨ, ਕਹਿ ਕੇ ਮੈਂ ਤਾਰੀਫ ਕਰਵਾਤੀ ਏ।
ਹੂੰ, thank you.
ਨੂੰ ਖਾਈ ਹੁਣ ਯਾਰ।
ਐ ਇਦਾਂ ਨਹੀਂ ਪਤਾ ਲੱਗਣਾ, ਖੋਲ ਕੇ ਪਤਾ।
ਇਹ ਬਾਤ ਹੈ, ਆ ਦੇਖੋ
ਮਾਮੂ ਮਾਮੀ ਗਿਫਟ ਲੈ ਕੇ ਆਏ। ਆਜੋ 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 ਆਜੋ, ਖੋਲੀ ਆਜੋ ਖੋਲੀ ਆਜੋ
ਆ ਗਈ, ਆ ਰਹੀ ਨਹੀਂ, ਇਹਨੂੰ ਧਿਆਨ ਨਹੀਂਗਾ।
ਆਜੋ, ਖੋਲੀ ਆਜੋ ਆਜੋ, ਮਾਮੂ ਮਾਮੀ ਗਿਫਟ ਲੈ ਕੇ ਆਏ। ਆਜੋ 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 ਆਜੋ, ਜਲਦੀ ਆਜੋ, ਜਲਦੀ ਆਜੋ।
ਉਹ ਲਾਈਟ ਜਗਾਈ ਵੱਡੀ।
ਮੈਂ ਜਗਾਉਣੀ ਆ। ਗਿਫਟ
ਆਊਟ ਨਹੀਂ ਹੋਣਾ।
ਨਹੀਂ ਆਉ।
ਵਾਹ ਜੀ ਵਾਹ, ਵਾਹ ਜੀ ਵਾਹ। ਆਵਾਜ਼ ਘੱਟ ਕਰਿਓ। ਕਿਰਨ, ਕਿੱਥੇ ਰਿਮੋਟ ਲਿਆਇਆ ਮੈਂ ਇੱਥੇ ਤੱਕ?
ਤੁਸੀਂ ਜੇਬ 'ਚ ਪਾਈ ਫਿਰਦੇ, ਰਿਮੋਟ ਨਹੀਂ ਕਿਸੇ ਨੂੰ ਦੇ ਰਹੇ ਤੇ। ਇਬਾਦਤ ਆ ਲੈ, ਆ ਲੈ।
ਉਹ ਦੇਖ, ਉਹ ਦੇਖ,
ਓਏ ਵਾਓ,
ਉਹ ਦੇਖ, ਤੇਰੇ ਲਈ ਡੋਲ ਆਈ ਏ।
ਆਈ ਦੋਲ।
ਉਹਦੀ ਡੋਲ ਆਈ।
ਓਏ ਓਏ ਵਾਹ,
ਓਏ, ਪਕੜ ਲੋ, ਪਕੜ ਲੋ, ਪਕੜ ਲੋ। ਇਹ ਨੰਦੀ ਡਰ ਵੀ ਰਹੀ ਹੈ, ਦੇਖ ਵੀ ਰਹੀ ਏ। ਇੱਧਰ ਲੈ ਜਾ ਕੇ। ਇਹ ਦੇਖਣ ਲੱਗ ਗਿਆ ਕੀ ਚੱਕਰ ਪੈ ਗਿਆ। ਜਾਓ ਪਕੜ ਲਓ ਬਾਬੂ।
ਓਏ ਵਾਹ, ਵੇਖ ਰਹੀ ਉਹਨਾਂ ਨੂੰ,
ਡਰ ਗਈ।
ਮੋਟਰ।
ਹਾਂ?
ਸੋਚ ਰਹੀ ਹੈ ਵੀ ਇਹ ਚੀਜ਼ ਕੀ ਹੈ, ਵੀ ਕਿਤੇ ਟੀਵੀ ਚੋਂ ਬਾਹਰ ਤਾਂ ਨਹੀਂ ਨਿਕਲ ਕੇ ਆ ਕੇ ਕਾਰਟੂਨ ਹੈ।
ਇਹ ਹੈ ਕੀ ਚੀਜ਼ ਹੈ ਨਾ? ਹਾਂ, ਇਹ ਇਹੋ ਜਿਹੇ ਕਾਰਟੂਨ ਨਹੀਂ ਦੇਖਦੀ ਹੁੰਦੀ
ਅੱਛਾ, ਉਹ ਕੀ ਬਾਤ ਹੈ। ਇਹ ਵੀ
ਨਹੀਂ, ਉਹ ਜਿਹੀ ਚੀਜ਼ ਨੇ ਵੀ ਜਿਹੜੀ ਘਰ ਦੇ ਵਿੱਚ ਤੁਹਾਡੇ ਕੰਮ ਆਉਂਦੀ ਹੈ।
ਜਿਹੜੇ ਕੰਮ ਆ ਸਕੇ ਤੁਹਾਡੀ।
ਹਾਂ
ਛੋਟੀ ਚੀਜ਼ ਸਾਡੇ ਵੱਲੋਂ ਭਰਾ।
ਹਾਂ,
ਐ ਕਿਹਦਾ ਬਰਥਡੇ ਮਨਾਉਣ ਡਿਆ? ਆਪਣੇ ਹੱਥਾਂ ਨਾਲ ਮੋਮਬੱਤੀਆਂ ਬਾਲਣ ਡਿਆ ਮੁੰਡਿਆ। ਉਹ ਲਿਆਣਾ ਕਹਿੰਦਾ ਸਟਾਰ ਜਿਹਦੇ ਚੰਗਿਆੜੇ ਨਿਕਲਦੇ ਨੇ।
ਤੂੰ ਆਪੇ ਲੈ ਗਈ।
ਤੂੰ ਹੀ ਗਿਆ ਮੇਰੇ ਨਾਲ ਭਰਾ, ਤੂੰ ਉੱਥੇ ਤਾਂ ਬੋਲਿਆ ਨਹੀਂ।
ਆ ਲਿਕੁਇਡ ਆਂਦਾ ਬਹੁਤ ਆ।
ਹਾਂ
ਅੱਜ ਨਵੀਂ ਵਿਆਹੀ ਜੋੜੀ ਆਈ ਇੱਥੇ ਉੱਡੀ ਉੱਡੀ। ਬਰਥਡੇ ਹੈ ਜੀ ਸਾਡੀ ਗਗਨ ਦਾ।
ਬਿੱਛੂ ਬਿੱਛੂ।
ਹਾਂ,
ਲਓ ਜੀ, ਹੈਪੀ ਬਰਥਡੇ ਗਗਨ। ਸਾਰੇ ਪੰਜਾਬ ਵਾਸੀਆਂ ਨੂੰ ਜਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਸਾਨੂੰ ਦਰਸ਼ਕ ਦੇਖ ਰਹੇ ਨੇ, ਸਾਡੀ ਕੁੜੀ ਗਗਨ, ਇਹਨੂੰ ਕਰੋ ਜੀ ਬਰਥਡੇ ਦੀਆਂ ਵਧਾਈਆਂ ਦਿਓ, ਸਾਰੇ ਵਿਸ਼ੇਸ਼ ਦਿਓ। ਤਾਂ ਕਮੈਂਟ ਪੜ੍ਹਨੇ ਨੇ ਗਗਨ, ਠੀਕ ਹੈ? ਕਮੈਂਟਾਂ 'ਚ ਸਭ ਨੂੰ thank you ਲਿਖਣਾ ਹੈ। ਚਲੋ ਦੇਖੋ ਵਿਸ਼ੇਸ਼ ਕਿੰਨੀਆਂ ਪਿਆਰੀਆਂ ਪਿਆਰੀਆਂ ਆਣਗੀਆਂ ਜੀ।
ਹਮ
ਬਹੁਤ ਪਿਆਰੀ ਜੋੜੀ, ਇਹਨੇ ਕੇਕ ਖਿਲਾਰਨਾ ਹੈ।
ਆ ਦਿੰਦੀ ਤੈਨੂੰ ਆ, ਤੂੰ ਚੱਲ ਆ ਲੈ ਲੈ, ਚੱਲ ਆ ਲੈ।
ਚਲੋ ਜੀ,
ਇੱਕੋ ਬਹੁਤ ਆ ਪੁੱਤ।
ਚਲੋ ਕਟਾਓ ਮੈਡਮ।
ਚੱਕੋ ਚਾਕੂ, ਤੇਰਾ ਸੀਨਾ ਚੀਰ ਦੋ ਕੇਕ ਦਾ।
ਸਿੰਘਾ ਜੀ ਦਾ
ਆਣ ਦੋ ਜੀ। Happy birthday to you, happy birthday to you, happy birthday to Gagan, happy birthday to you. ਓਏ ਸ਼ਰਮਾ ਗਈ ਉਹ ਕੁੜੀ ਸਾਡੀ।
ਥੋੜਾ ਜਿਹਾ ਇਹਦੇ ਇਹ- ਇਹਦੇ ਚ ਹੀ- ਇਹਦੇ ਚ ਹੀ ਪਾ ਦੇ ਸਿਮਰਤ।
ਕੱਟ
ਲੋ ਜੀ ਕੱਟੋ, ਇੱਕ ਦੂਸਰੇ ਕਾ ਮੂੰਹ ਨਹੀਂ ਲਬੇੜਨਾ।
ਲੈ ਲੈ ਫਿਰ।
ਸਾਰਾ ਖਾਣਾ ਤੁਹਾਡਾ ਤੁਹਾਡਾ ਫੜ ਕੇ
<laughs> ਉਹ ਜਾ ਸੀਪ ਲਾ ਗਿਆ, ਉਹ ਵਿਚਾਰੀ ਨੇ ਮੂੰਹ ਖੋਲਿਆ, ਸੀਪ ਲਾ ਗਿਆ। ਉਹ
ਮੈਂ ਥੋੜਾ ਦੇਣ ਡਿਆ।
ਚਲ ਕੋਈ ਨਹੀਂ। ਹੈਪੀ ਬਰਥਡੇ ਮਾਮੀ ਨੂੰ, ਹੈਪੀ ਬਰਥਡੇ ਕਰੋ, ਮਾਮੀ ਨੂੰ ਹੈਪੀ ਬਰਥਡੇ ਕਰੋ ਨਾ।
ਆਏ ਆ,
ਓਏ ਸਿੰਮੇ, ਤੂੰ ਤਾਂ ਜ਼ਿਆਦਾ ਲਾਤਾ। ਓਏ ਮਾਮੀ, ਮਾਮੀ ਨੂੰ।
very good, very good, very good.
ਉਹ ਗੱਲ
ਨਾ ਬਈ।
ਲੈ ਬੇਟਾ ਜੀ, happy birthday to you.
Thank you.
ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਦੇਵੇ, ਇਹ ਤੁਸੀਂ ਬੁੱਢੇ ਹੋ ਜਾਓ ਐਨ ਬੁਰੀ ਤਰ੍ਹਾਂ, ਬੁਢੇਪੇ ਦੇ ਵਿੱਚ ਵੀ ਕੇਕ ਕੱਟੋ, ਹਨਾ?
ਸਹੀ ਗੱਲ ਆ।
ਇਦਾਂ ਇਹ ਲਿਆ ਕਰਾਂਗਾ, ਹੈਪੀ ਬਰਥਡੇ।
ਮੈंने ਗੱਲ ਸਹੀ ਆ।
ਸਹੀ ਗੱਲ ਹੈ, ਬੁਢਾਪਾ ਇਕੱਠੇ ਦੇਖੇ ਬੰਦਾ ਨਾ, ਜਿਹੜਾ ਜੋੜੀ ਹੁੰਦੀ ਉਹਨਾਂ ਦਾ ਬੁਢਾਪਾ ਇਕੱਠੇ ਹੋਣਾ ਚਾਹੀਦਾ, ਠੀਕ ਹੈ ਨਾ ਕਿਰਨ?
ਬਿਲਕੁਲ ਬਿਲਕੁਲ।
ਲਿਆਓ ਗਜਰੇਲਾ ਲਿਆਓ ਜਿਹੜੀ ਮੇਰੀ ਸੱਸ ਨੇ ਭੇਜਿਆ।
ਉਹ ਚਾਹ ਨਾ ਦਿੰਨੀ ਆ, ਪਹਿਲਾਂ ਖਾ।
ਉਹ ਦੇਖੀ ਬੇਟੇ, ਦੇਖੀ ਬੇਟੇ, ਦੇਖੀ।
ਹੁਣ ਆਪਣੇ ਚਮਚਾ ਨਾਲ ਖਾ, ਨੈਪਕਿਨ ਸਾਫ਼ ਕਰ।
ਲਿਆਓ ਜੀ ਲਿਆਓ, ਕੇਕ ਖਾਓ। ਇੱਧਰ ਨਜ਼ਾਰਾ ਲਿਆਈ ਪਏ ਨੇ ਇੰਡੀਆ ਵਾਲੇ, ਇੱਕ ਸੌ ਛਿਆਸੀ ਤੇ ਪੰਜ ਉਡਾਈ ਪਏ ਨੇ, ਚਾਲੀ ਓਵਰ।
ਆ ਲਬੇੜੀ ਪਈ। ਉਹ ਤੇਰੀ ਬੜੀ ਹੋ ਜੇ ਛਿੱਪੀ।
ਕੀ ਛਿੱਪੀ?
ਇਹਨੇ ਉਹ ਸੱਟਤਾ ਜੇ।
ਉਹ ਤੇਰੀ ਦੀ, ਆਏ ਹਾਏ ਮੇਰਾ ਪੁੱਤ ਕਿੰਨਾ ਸੋਹਣਾ ਲੱਗ ਰਿਹਾ।
ਓਏ ਨੀ ਮੈਂ ਛੋੜਾ ਬੇਬੀ ਓਏ। ਕਮੀਜ਼ ਲੈ ਕੇ ਆਈ।
ਇਹਦੀ ਕਮੀਜ਼ ਵੀ ਲੈ ਕੇ ਆਓ। ਓ ਮਾਈ ਗੋਡ ਯਾਰ,
ਆਜੋ ਇਬਾਦਤ, ਆਜੋ, ਇੱਧਰ ਆਓ, ਇੱਧਰ ਆਓ।
ਮੇਰੇ ਕੋਲ ਕਮੀਜ਼ ਆਏ ਨਹੀਂ।
ਉਹ ਕਿੱਧਰ ਦੌੜ ਗਈ ਹੈ?
ਬੜੀ ਪਿਆਰੀ ਲੱਗ ਰਹੀ ਆ, ਦੇਖਿਓ ਆ ਸ਼ਰਟ।
ਕਮਾਲ ਪਾ ਕੇ ਵੇਖ ਮੇਰੇ।
ਕਿ ਪਵਾ ਦੋ, ਪਵਾ ਦੋ, ਪਵਾ ਦੇ ਵੀ। ਆਜਾ ਮੇਰਾ ਪੁੱਤ, ਆਜਾ ਆਜਾ, ਹੌਲੀ ਹੌਲੀ।
ਓਏ ਹੋਏ ਓਏ ਹੋਏ, ਦੇਖੀ।
ਹਾਂ ਮੇਰਾ ਪੁੱਤ, ਆ ਦੇਖ ਮੇਰਾ ਪੁੱਤ ਨਵਾਂ ਸੂਟ ਪਾਈ ਪਿਆ, ਤੇਰੀ ਮਾਮੀ ਲਿਆਈ ਸੀ ਕਿਹਦੇ ਲਈ।
ਹਾਏ, ਸਹੀ ਗੱਲ ਆ।
ਓਹੋ, ਐਸੇ ਗੇੜੇ ਦੇ ਰਹੀ ਹੈ ਨਾ ਸੂਟ ਪਾ ਕੇ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਨਹੀਂ, ਮਾਮੀ ਕਹਿੰਦੀ ਬਸ ਚੁੰਨੀ ਦੀ ਘਾਟ ਆ ਤੇ ਕੁੜੀ ਦਾ ਡੈਡੀ ਕਹਿੰਦਾ ਮੈਨੂੰ ਚਨੂਨ ਦੀ ਚੁੰਨੀ ਚਾਹੀਦੀ ਮੇਰੀ ਕੁੜੀ ਦੀ।
ਨਾ ਠੀਕ ਏ, ਕੁੜੀ ਦੀ ਮਾਂ ਚਨੂਨ ਦੀਆਂ ਚੁੰਨੀਆਂ ਪਾ ਪਾ ਨੇਰੀ ਲਾਈ ਰੱਖਦੀ ਮੇਰੀ ਕੁੜੀ ਕਿਉਂ ਨਾ ਲੈ।
ਕਿੰਨੀ ਪਿਆਰੀ ਲੱਗਦੀ ਪੰਜਾਬੀ ਜੁੱਤੀ, ਪੂਰੇ ਕੰਮ ਦੀ ਆ ਗਈ ਇਹਦੇ, ਹਨਾ?
ਹਾਂ, ਇਹਦੇ ਦਾਦੂ ਨੇ ਲੈ ਕੇ ਦਿੱਤੀ ਜੁੱਤੀ ਇਹਦੀ।
ਸਿਰ ਤੇ ਬੰਦਾ ਬਣਾ ਲੈਂਦੀ ਤਾਂ ਕੱਦ ਵਾਲਾ ਨਿੱਕਾ ਬਣਾ ਲਿਆ ਕਹਿੰਦੇ ਨੇ।
ਹੈ
ਆਏ ਹਾਏ, ਦੇ ਦੇ ਗੇੜਾ ਨੀ ਦੇ ਦੇ ਗੇੜਾ।
ਸਿਰ ਨੂੰ ਹੱਥ ਨਹੀਂ ਲਾਉਂਦੇ ਸੀ, ਜੁੰਡੀ ਉੱਤਰ ਗਈ ਵਿਚਾਰੀ ਦੀ ਉਹਦੀ। ਉੱਤਰ ਗਈ। ਓਏ ਜੁ ਜੁ ਜੁ।
ਜੁੱਤੀ ਉਤਰ ਗਈ ਮੇਰੇ ਪੁੱਤ ਦੀ। ਤੇਰੀ ਫੋਟੋ ਖਿੱਚਾਂ ਕਿਹਨੂੰ।
ਖਲੋ ਖਲੋ।